ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਕੀ ਪਿਆਰੀ ਸਾਧ ਸੰਗਤ ਜੀ, ਕੁਦਰਤ ਗਿਆਨ ਚੈਨਲ ਵਿੱਚ ਆਪ ਸਭ ਜੀ ਦਾ ਬਹੁਤ ਜ਼ਿਆਦਾ ਸਵਾਗਤ ਹੈ। ਸੰਗਤ ਜੀ, ਦੋਵੇਂ ਹੱਥ ਜੋੜ ਕੇ ਆਪ ਜੀ ਦਾ ਸ਼ੁਕਰਾਨਾ ਕਰਦੇ ਹਾਂ ਕਿ ਤੁਸੀਂ ਕੁਦਰਤ ਗਿਆਨ ਚੈਨਲ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਸਾਡੀ ਹਰ ਇੱਕ ਸਾਖੀ ਨੂੰ ਬਹੁਤ ਜ਼ਿਆਦਾ ਪਿਆਰ ਅਤੇ ਸ਼ਰਧਾ ਨਾਲ ਸਰਵਣ ਕਰ ਰਹੇ ਹੋ। ਸੰਗਤ ਜੀ, ਜਿਹੜੀ ਅਸੀਂ ਸਾਖੀ ਆਪ ਜੀ ਦੇ ਨਾਲ ਅੱਜ ਸਾਂਝੀ ਕਰਨ ਜਾ ਰਹੇ ਹਾਂ, ਉਹ ਸਾਖੀ ਹੈ ਧੰਨ ਧੰਨ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਰਾਮਪੁਰ ਖੇੜੇ ਵਾਲਿਆਂ ਦੇ ਜੀਵਨ ਦੇ ਨਾਲ ਸੰਬੰਧਿਤ। ਸੰਗਤ ਜੀ, ਸਾਖੀ ਨੂੰ ਧਿਆਨ ਨਾਲ ਸਰਵਣ ਕਰਨਾ, ਮਹਾਂਪੁਰਸ਼ਾਂ ਦੀਆਂ ਸਾਖੀਆਂ ਧਿਆਨ ਨਾਲ ਸਰਵਣ ਕਰਿਆ ਕਰੋ, ਕਿਉਂਕਿ ਇਹ ਸਾਖੀਆਂ ਸਾਡੀ ਜੀਵਨ ਬਦਲਦੀਆਂ ਹਨ। ਸੰਗਤ ਜੀ, ਆਪਾਂ ਸਾਖੀ ਨੂੰ ਸ਼ੁਰੂ ਕਰਦੇ ਹਾਂ। ਇੱਕ ਵਾਰ ਧੰਨ ਧੰਨ ਬਾਬਾ ਹਰਨਾਮ ਸਿੰਘ ਰਾਮਪੁਰ ਖੇੜੇ ਵਾਲਿਆਂ ਜੀ ਨੂੰ ਇੱਕ ਗੁਰਮੁਖ ਪਿਆਰੇ ਜੀ ਨੇ ਆਪਣਾ ਸ਼ੰਕਾ ਦੂਰ ਕਰਨ ਲਈ ਸਵਾਲ ਕੀਤਾ ਕਿ ਬਾਬਾ ਜੀ, ਜਿਵੇਂ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦਾ ਬਚਨ ਸਰਵਣ ਹੁਣੇ ਕਰਵਾਇਆ ਹੈ ਕਿ ਜੇ ਮਨੁੱਖ ਇੱਕ ਵੀ ਗੁਰੂ ਦੀ ਸਿੱਖਿਆ ਸੁਣ ਕੇ ਉਸ ਦਾ ਧਾਰਨੀ ਬਣ ਜਾਏ ਤਾਂ ਉਸ ਦੇ ਹਿਰਦੇ ਵਿੱਚ ਸਤ, ਸੰਤੋਖ, ਦਇਆ, ਧਰਮ, ਧੀਰਜ ਸ੍ਰੇਸ਼ਟ ਗੁਣ ਪ੍ਰਵੇਸ਼ ਕਰਦੇ ਹਨ। ਜੇ ਇੱਕ ਸਿੱਖਿਆ ਨਾਲ ਹੀ ਅਜਿਹੀਆਂ ਦਾਤਾਂ ਪ੍ਰਾਪਤ ਹੋ ਜਾਂਦੀਆਂ ਹਨ ਤਾਂ ਫਿਰ ਬਹੁਤੀ ਬਾਣੀ ਪੜ੍ਹਨ ਤੇ ਨਿਤਨੇਮ ਕਰਨ ਨਾਲ ਕੀ ਹੁੰਦਾ ਹੈ? ਕਿਉਂ ਕਰਨਾ ਚਾਹੀਦਾ ਹੈ ਸਾਨੂੰ ਵਾਰ-ਵਾਰ ਨਿਤਨੇਮ, ਜਾਂ ਕਿਉਂ ਸਾਨੂੰ ਵਾਰ-ਵਾਰ ਬਾਣੀ ਪੜ੍ਹਨੀ ਚਾਹੀਦੀ ਹੈ? ਉੱਤਰ ਦਿੱਤਾ, ਗੁਰੂ ਨਾਨਕ ਪਾਤਸ਼ਾਹ ਜੀ ਦਾ ਬਚਨ ਤ੍ਰੈ ਕਾਲ ਸੱਤ ਹੈ। ਜੇ ਅਸੀਂ ਗੁਰੂ ਦੀ ਸਿੱਖਿਆ ਸੁਣ ਲਈਏ ਤਾਂ ਅਵਸ਼ ਇਹਨਾਂ ਗੁਣਾਂ ਦੀਆਂ ਦਾਤਾਂ ਪ੍ਰਾਪਤ ਹੋ ਜਾਂਦੀਆਂ ਹਨ, ਪਰ ਆਪਾਂ ਸੁਣਦੇ ਹੀ ਨਹੀਂ ਹਾਂ। ਪਹਿਲੀ ਗੱਲ ਤਾਂ ਇਹ ਕਿ ਅਸੀਂ ਸਰੀਰ ਕਰਕੇ ਗੁਰੂ ਸਿੱਖਿਆ ਨੂੰ ਸੁਣਨ ਵਾਸਤੇ ਬੈਠੇ ਹੁੰਦੇ ਹਾਂ। ਜਿਸ ਨੇ ਗੁਰੂ ਨੂੰ ਉਪਦੇਸ਼ ਸੁਣਨਾ ਹੈ, ਉਹ ਗੁਰੂ ਸਿੱਖਿਆ ਸੁਣਨ ਸਮੇਂ ਹਾਜ਼ਰ ਹੀ ਨਹੀਂ ਹੁੰਦਾ, ਕਿਉਂਕਿ ਸਿੱਖਿਆ ਤਨ ਨੇ ਨਹੀਂ ਸੁਣਨੀ, ਗੁਰੂ ਸਿੱਖਿਆ ਮਨ ਨੇ ਸੁਣਨੀ ਹੈ। ਮਨ ਤਾਂ ਪਰਿਵਾਰ ਵਿੱਚ, ਕਾਰੋਬਾਰ ਵਿਹਾਰ ਵਿੱਚ ਜਾਂ ਦੇਸਾਂ ਵਿਦੇਸ਼ਾਂ ਦੀ ਸੈਰ ਕਰਨ ਵਿੱਚ ਮਗਨ ਹੁੰਦਾ ਹੈ। ਕਈ ਵਾਰੀ ਆਪਾਂ ਨਿਤਨੇਮ ਕਰਦੇ ਖੁਦ ਵੇਖਿਆ ਹੋਵੇਗਾ, ਸਵੇਰੇ ਸ੍ਰੀ ਜਪਜੀ ਸਾਹਿਬ ਜਾਂ ਸ਼ਾਮ ਨੂੰ ਅਸੀਂ ਸੌ ਦਰ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਹੁੰਦੇ ਹਾਂ ਤਾਂ ਸਾਨੂੰ ਕਈ ਵਾਰ ਖੁਦ ਆਪ ਨੂੰ ਭੁਲੇਖਾ ਲੱਗਦਾ ਹੈ ਕਿ ਇਹ ਪੌੜੀਆਂ ਜਾਂ ਸ਼ਲੋਕ ਮੈਂ ਪੜ੍ਹੇ ਵੀ ਨਹੀਂ ਹਨ, ਕਿ ਉਂਝ ਹੀ ਅੱਧ ਵਿੱਚ ਜਾਂ ਸੰਪੂਰਨ ਸੰਪੂਰਨਤਾ ਤੱਕ ਪਹੁੰਚ ਗਿਆ ਹਾਂ।
ਇਹ ਭੁਲੇਖਾ ਗਲਤ ਨਹੀਂ, ਠੀਕ ਹੈ। ਜਿਸਨੇ ਗੁਰਬਾਣੀ ਸੁਣਨੀ ਸੀ ਉਹ ਤਾਂ ਹਾਜ਼ਰ ਹੀ ਨਹੀਂ ਸੀ, ਉਂਝ ਹੀ ਅਸੀਂ ਮੂੰਹ ਨਾਲ ਰਾਵਾਂ ਰਵੀ ਬਾਣੀ ਉਚਾਰਨ ਕਰ ਲਈ। ਮਨ ਦਾ ਭੁਲੇਖਾ ਸੱਚਾ ਹੈ, ਝੂਠਾ ਨਹੀਂ। ਸੋ ਜੋ ਮਨ ਨੇ ਸੁਣਿਆ ਹੀ ਨਹੀਂ, ਉਹ ਜਿਹਾ ਸੁਣਿਆ ਜਿਹਾ ਨਾ ਸੁਣਿਆ, ਇੱਕ ਚੰਗਾ ਕਰਮ ਜ਼ਰੂਰ ਬਣ ਗਿਆ। ਦੂਸਰੇ, ਸੁਣਨਾ ਉਸ ਨੂੰ ਕਿਹਾ ਜਾਂਦਾ ਹੈ ਜੋ ਆਪਾਂ ਨੇ ਸੁਣ ਲਿਆ, ਉਸ ਉੱਪਰ ਆਪਾਂ ਅਮਨ ਅਮਲ ਕਰ ਲਈਏ। ਜੇ ਆਪਾਂ ਸੁਣੇ ਉੱਪਰ ਅਮਲ ਹੀ ਨਾ ਕੀਤਾ, ਉਹ ਸੁਣਿਆ ਨਾ ਸੁਣਿਆ ਇੱਕ ਬਰਾਬਰ ਹੈ। ਭਗਤ ਪਰਮਾਨੰਦ ਜੀ ਰਾਗ ਸਾਰੰਗ ਅੰਦਰ ਬੜਾ ਸੁੰਦਰ ਫਰਮਾਨ ਕਰਕੇ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਤੂੰ ਵੇਦ, ਪੁਰਾਣ, ਧਰਮ ਗ੍ਰੰਥ ਪੜ੍ਹ ਸੁਣ ਕੇ ਕੀ ਖੱਟਿਆ? ਕਿਉਂਕਿ ਧਰਮ ਗ੍ਰੰਥ ਪੁਕਾਰ ਪੁਕਾਰ ਕੇ ਕਹਿ ਰਹੇ ਹਨ ਕਿ ਸਦਾ ਥਿਰ ਪਰਮਾਤਮਾ ਦੀ ਭਗਤੀ ਕਰੋ, ਪਰ ਨਾ ਤੂੰ ਪਰਮਾਤਮਾ ਦੀ ਭਗਤੀ ਕਰਨੀ ਹੀ ਆਰੰਭ ਕੀਤੀ ਹੈ, ਨਾ ਹੀ ਤੂੰ ਕਿਸੇ ਲੋੜਵੰਦ ਦੀ ਲੋੜ ਪੂਰੀ ਕਰਨ ਵੱਲ ਧਿਆਨ ਦਿੱਤਾ ਹੈ। ਧਰਮ ਗ੍ਰੰਥ ਸੁਣ ਕੇ ਨਾ ਤੂੰ ਕਾਮ ਦਾ, ਨਾ ਕ੍ਰੋਧ ਦਾ, ਨਾ ਲੋਭ ਦਾ ਤਿਆਗੀ ਬਣਿਆ ਹੈ। ਪਰਾਈ ਨਿੰਦਿਆ ਕਰਨ ਦੀ ਆਦਤਾਂ ਆਦਤ ਦਾ ਵੀ ਤੂੰ ਤਿਆਗ ਨਹੀਂ ਕੀਤਾ। ਇਸ ਲਈ ਸੁਣਨ ਪੜ੍ਹਨ ਦੀ ਸਾਰੀ ਮਿਹਨਤ ਤੇਰੀ ਬਿਰਥੀ ਹੀ ਗਈ। ਧਰਮ ਸਿੱਖਿਆ ਸੁਣ ਕੇ ਵੀ ਤੂੰ ਪਰਾਏ ਘਰਾਂ ਨੂੰ ਲੁੱਟਦਾ ਤੇ ਡਾਕੇ ਧਾੜੇ ਮਾਰ ਕੇ ਆਪਣਾ ਪੇਟ ਭਰਨ ਦੇ ਆਹਰ ਵਿੱਚ ਦਿਨ ਰਾਤ ਤਤਪਰ ਰਹਿੰਦਾ ਹੈ। ਸਾਰੀ ਉਮਰ ਮੂਰਖਾਂ ਵਾਲੇ ਕਰਮ ਕਰਕੇ ਪਰਲੋਕ ਵਿੱਚ ਬੇਪੱਤੀ ਕਰਾਉਣ ਵਾਲੇ ਕਰਮ ਹੀ ਕਰੀ ਜਾ ਰਿਹਾ ਹੈ। ਅਜੇ ਤੱਕ ਤੇਰੇ ਹਿਰਦੇ ਵਿੱਚ ਅਹਿੰਸਾ ਵਾਲੀ ਬਿਰਤੀ ਬਣੀ ਹੋਈ ਹੈ, ਜਿਸ ਕਾਰਨ ਤੇਰੇ ਹਿਰਦੇ ਵਿੱਚ ਦਇਆ ਦਾ ਵਾਸਾ ਨਹੀਂ ਹੋਇਆ ਹੈ ਅਤੇ ਨਾ ਹੀ ਤੂੰ ਸਤ ਸੰਗਤ ਵਿੱਚ ਬੈਠ ਕੇ ਮਨ ਨੂੰ ਪਵਿੱਤਰ ਕਰਨ ਵਾਲੀ ਪ੍ਰਭੂ ਜਸ ਦੀ ਕਥਾ ਕਰਨੀ ਤੇ ਸੁਣਨੀ ਹੀ ਆਰੰਭ ਕੀਤੀ ਹੈ, ਜਿਸ ਕਾਰਨ ਤੇਰਾ ਪੜ੍ਹਿਆ ਤੇ ਸੁਣਿਆ ਵਿਅਰਥ ਹੈ। ਭਗਤ ਕਬੀਰ ਸਾਹਿਬ ਜੀ ਦਾ ਸੋਰਠ ਰਾਗ ਅੰਦਰ ਫੁਰਮਾਨ ਭਗਤ ਪਰਮਾਨੰਦ ਜੀ ਦੇ ਸਿਧਾਂਤਾਂ ਦੀ ਪ੍ਰੋੜਤਾ ਕਰਦਾ ਹੈ। ਆਪ ਜੀ ਫਰਮਾਨ ਕਰਦੇ ਹਨ, ਹੇ ਮੂਰਖ ਗਵਾਰ ਮਨੁੱਖ, ਨਿਰਾ ਵੇਦ ਪੁਰਾਣ ਆਦਿਕ ਧਰਮ ਗ੍ਰੰਥਾਂ ਨੂੰ ਸੁਣ ਕੇ ਸੁਣਨ ਤੇ ਪੜ੍ਹਨ ਦਾ ਕੀ ਲਾਭ ਹੈ ਜੇ ਅਡੋਲ ਅਵਸਥਾ ਦੇ ਮਾਲਕ ਪਰਮਾਤਮਾ ਦਾ ਮਿਲਾਪ ਪ੍ਰਾਪਤ ਨਹੀਂ ਹੋਇਆ। ਪਰਮਾਤਮਾ ਦਾ ਨਾਮ ਜਪ ਕੇ ਇਹ ਅਵਸਥਾ ਪ੍ਰਾਪਤ ਹੋਣੀ ਸੀ, ਪਰ ਤੂੰ ਪਰਮਾਤਮਾ ਦਾ ਨਾਮ ਜਪਣ ਦੀ ਥਾਂ ਸੋਚਾਂ ਵਿਚਾਰਾਂ ਵਿੱਚ ਹੀ ਆਪਣਾ ਸਮਾਂ ਗਵਾਈ ਜਾ ਰਿਹਾ ਹੈ। ਜਿਵੇਂ ਇੱਕ ਕਹਾਵਤ ਹੈ, ਸੌ ਸਿਆਣਿਆਂ ਇੱਕੋ ਮੱਤ। ਸਾਰੇ ਤਤਵੇਤਿਆਂ ਦੇ ਵਿਚਾਰਾਂ ਦਾ ਅੰਤਰ ਨਹੀਂ ਹੁੰਦਾ। ਭਗਤ ਰਵਿਦਾਸ ਜੀ ਵੀ ਰਾਮਕਲੀ ਰਾਗ ਅੰਦਰ ਫਰਮਾਨ ਕਰਦੇ ਹਨ, ਪੜ੍ਹੀਐ ਗੁਣੀਐ ਨਾਮ ਸਭ ਸੁਣੀਐ, ਅਨਭਉ ਭਾਉ ਨ ਦਰਸੈ, ਲੋਹਾ ਕੰਚਨ ਹਿਰਨ ਹੋਏ ਕੈਸੇ ਜੋ ਪਾਰਸਹਿ ਨਾ ਪਰਸੈ। ਦੇਵ ਸੰਸੈ ਗਾਂਠ ਨ ਛੂਟੈ, ਕਾਮ ਕ੍ਰੋਧ ਮਾਇਆ ਮਦ ਮਤਸਰ, ਇਨ ਪੰਛੋਂ ਮਿਲ ਲੂਟੈ। ਰਹਾਉ।
ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਕਾਲ ਦੀ ਇੱਕ ਸਾਖੀ ਵਾਚ ਲਈਏ, ਜਿਨ੍ਹਾਂ ਨੇ ਧਿਆਨ ਨਾਲ ਸੁਣਿਆ, ਇੱਕ ਸ਼ਬਦ ਨੇ ਹੀ ਉਹਨਾਂ ਦੇ ਜੀਵਨ ਵਿੱਚ ਕਿੰਨੀ ਵੱਡੀ ਤਬਦੀਲੀ ਲੈ ਆਂਦੀ। ਗੁਰੂ ਨਾਨਕ ਦੇਵ ਜੀ ਤੁਲੰਬੇ ਦੀ ਧਰਤੀ ਤੇ ਗਏ ਸੰਗਤ ਜੀ। ਉੱਥੇ ਸੱਜਣ ਨਾਮੀ ਪੁਰਸ਼ ਸੱਜਣਤਾਈ ਦੇ ਭੇਖ ਹੇਠ ਲੋਕਾਂ ਨਾਲ ਠੱਗੀ ਕਰਦਾ ਸੀ ਤੇ ਲੋਕਾਂ ਨਾਲ ਲੋਕਾਂ ਦਾ ਮਾਲ ਅਸਬਾਬ ਖੋਹ ਕੇ ਉਹਨਾਂ ਨੂੰ ਜਾਨੋਂ ਮਾਰ ਕੇ ਖੂਹ ਵਿੱਚ ਸੁੱਟ ਦਿੰਦਾ ਸੀ। ਸਤਿਗੁਰੂ ਨਾਨਕ ਪਾਤਸ਼ਾਹ ਉਸ ਦਾ ਭਲਾ ਕਰਨ ਵਾਸਤੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਉਸ ਦੇ ਪਾਸ ਮਰਦਾਨੇ ਦੇ ਸਮੇਤ ਪੁੱਜੇ। ਉਸ ਨੇ ਸਤਿਗੁਰਾਂ ਨੂੰ ਅਮੀਰ ਜਾਣ ਕੇ ਲੁੱਟਣ ਤੇ ਮਾਰਨ ਦੇ ਅਨੇਕਾਂ ਯਤਨ ਕੀਤੇ, ਪਰ ਸੱਜਣ ਸਾਰੇ ਹੀਲੇ ਵਸੀਲਿਆਂ ਵਿੱਚ ਅਸਫਲ ਰਿਹਾ। ਅੱਧੀ ਰਾਤ ਬੀਤ ਗਈ, ਨਾ ਸੱਜਣ ਸੌਵੇਂ ਨਾ ਗੁਰੂ ਨਾਨਕ ਦੇਵ ਜੀ ਆਰਾਮ ਕਰਨ। ਅੱਧੀ ਰਾਤ ਨੂੰ ਸਤਿਗੁਰੂ ਜੀ ਨੇ ਮਰਦਾਨੇ ਨੂੰ ਰਬਾਬ ਛੇੜਨ ਲਈ ਕਿਹਾ। ਮਰਦਾਨੇ ਨੇ ਰਬਾਬ ਸੁਰ ਕੀਤੀ ਤੇ ਅਲਾਪ ਆਰੰਭ ਕੀਤਾ। ਅਲਾਪ ਆਰੰਭ ਹੁੰਦੇ ਹੀ ਸੱਜਣ ਵੀ ਸਾਵਧਾਨ ਹੋ ਗਿਆ ਤੇ ਪੂਰੇ ਧਿਆਨ ਨਾਲ ਸੁਣਨ ਲੱਗਾ ਕਿ ਇਹ ਰਾਹਗੀਰ ਕੀ ਕਰਨ ਲੱਗੇ ਹਨ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੱਜਣ ਦੇ ਅੰਦਰ ਦੀ ਹਾਲਤ ਨੂੰ ਸ਼ਬਦ ਦੁਆਰਾ ਆਪਣੇ ਪਾਵਨ ਮੁਖਾਰਬਿੰਦ ਤੋਂ ਸੰਸਾਰ ਦੀਆਂ ਉਦਾਹਰਨਾਂ ਦੇ ਕੇ ਉਸ ਦੇ ਅੰਦਰ ਦੀ ਤਸਵੀਰ ਉਸ ਦੇ ਸਾਹਮਣੇ ਰੱਖਣੀ ਆਰੰਭ ਕਰ ਦਿੱਤੀ। ਜਿਉਂ-ਜਿਉਂ ਸੱਜਣ ਧਿਆਨ ਨਾਲ ਸੁਣਦਾ ਹੈ, ਉਸ ਦਾ ਅੰਦਰਲਾ ਕੰਬ ਜਾਂਦਾ ਹੈ ਕਿ ਇਹ ਸਾਰੀਆਂ ਮੇਰੀਆਂ ਕਰਤੂਤਾਂ ਹੀ ਮੇਰੇ ਸਾਹਮਣੇ ਰੱਖੀਆਂ ਜਾ ਰਹੀਆਂ ਹਨ। ਨਿਰੰਕਾਰੀ ਜੋਤ ਸਤਿਗੁਰੂ ਨਾਨਕ ਦੇਵ ਜੀ ਸੱਜਣ ਨੂੰ ਗੁਰਸ਼ਬਦ ਰਾਹੀਂ ਮੁਖਾਤਬ ਕਰਕੇ ਦਰਸਾ ਰਹੀ ਸੀ ਕਿ ਹੇ ਸੱਜਣ, ਕਹੇ ਦਾ ਬਰਤਨ ਬਾਹਰੋਂ ਬੜਾ ਚਮਕਦਾ ਹੈ, ਪਰ ਜਦੋਂ ਉਸ ਨੂੰ ਘਸਾਇਆ ਜਾਂਦਾ ਹੈ ਤਾਂ ਉਸ ਅੰਦਰੋਂ ਕਾਲਖ ਨਿਕਲਦੀ ਹੈ, ਕਿਉਂਕਿ ਉਹ ਅੰਦਰੋਂ ਕਾਲਖ ਨਾਲ ਭਰਿਆ ਹੋਇਆ ਹੈ। ਜੇ ਕਹੇ ਦੇ ਬਰਤਨ ਨੂੰ ਸੈਂਕੜੇ ਵਾਰ ਵੀ ਧੋਤਾ ਜਾਵੇ ਤਦ ਵੀ ਉਸ ਦੇ ਅੰਦਰ ਦੀ ਕਾਲਖ ਦੂਰ ਨਹੀਂ ਹੁੰਦੀ। ਸੱਜਣਾ, ਸੱਜਣ ਤਾਂ ਉਸ ਨੂੰ ਕਹੀਦਾ ਹੈ ਜੋ ਇਸ ਸੰਸਾਰ ਵਿੱਚ ਸੰਸਾਰ ਵਿੱਚ ਵੀ ਸਾਥ ਦੇਵੇ ਤੇ ਅਗਾਂਹ ਜਦੋਂ ਜੀਵ ਪਰਮਾਤਮਾ ਪਲੋ ਪਰਲੋਕ ਨੂੰ ਜਾਂਦੀ ਹੈ ਤਦ ਵੀ ਸਹਾਇਕ ਹੋਵੇ। ਜਦੋਂ ਪਰ ਪ੍ਰਭੂ ਦੀ ਦਰਗਾਹ ਅੰਦਰ ਕਰਮਾਂ ਦਾ ਹਿਸਾਬ ਕਿਤਾਬ ਹੋਵੇ ਤਦ ਵੀ ਅੰਗ ਸੰਗ ਹੋ ਕੇ ਸਾਥ ਦੇਵੇ। ਪਰ ਤੂੰ ਤਾਂ ਇੱਥੇ ਹੀ ਸੱਜਣ ਦਾ ਰੂਪ ਵਿਖਾ ਕੇ ਹਰੇਕ ਨਾਲ ਦੁਸ਼ਮਣੀ ਕਰਦਾ ਹੈ, ਉਸਨੂੰ ਜਾਨੋਂ ਮਾਰ ਧਨ ਪਦਾਰਥ ਖੋਹ ਕੇ ਖੂਹ ਵਿੱਚ ਸੁੱਟ ਦਿੰਦਾ ਹੈ। ਇਸ ਲਈ ਤੂੰ ਸੱਜਣ ਕਹਾਉਣ ਦਾ ਅਧਿਕਾਰੀ ਨਹੀਂ ਹੈ। ਸੱਜਣਾ, ਕੋਠੀਆਂ ਮਹਿਲਾਂ ਨੂੰ ਬਾਹਰੋਂ ਜਿੰਨੀ ਮਰਜ਼ੀ ਚਿੱਤਰਕਾਰੀ ਨਾਲ ਸੁੰਦਰ ਸਜਾਇਆ ਹੋਵੇ, ਪਰ ਅੰਦਰੋਂ ਖਾਲੀ ਹੋਣ ਕਰਕੇ ਉਹ ਢਹਿ ਢੇਰੀ ਹੋ ਕਿਸੇ ਦੇ ਕੰਮ ਨਹੀਂ ਆਉਂਦੀਆਂ। ਸੱਜਣਾ, ਜਿਵੇਂ ਤੂੰ ਸਫੇਦ ਵਸਤਰ ਪਹਿਨ ਕੇ ਆਪਣੇ ਆਪ ਨੂੰ ਧਰਮੀ ਪ੍ਰਗਟ ਕਰਦਾ ਹੈ, ਪਰ ਵੇਖ, ਖੰਭ ਤਾਂ ਬਗਲਿਆਂ ਦੇ ਵੀ ਬਹੁਤ ਸਫੇਦ ਹੁੰਦੇ ਹਨ, ਤੀਰਥਾਂ ਦੀਆਂ ਨਦੀਆਂ ਉੱਪਰ ਵੀ ਨਿਵਾਸ ਕਰਦੇ ਹਨ, ਪਰ ਸੱਜਣਾ, ਮੌਕਾ ਤਾੜ ਕੇ ਮੱਛੀਆਂ ਡੱਡੂਆਂ ਨੂੰ ਗਲੋਂ ਫੜ ਗਲਾ ਘੁੱਟ ਮਾਰ ਕੇ ਖਾ ਜਾਂਦੇ ਹਨ। ਇਸ ਲਈ ਉਹਨਾਂ ਨੂੰ ਪਵਿੱਤਰ ਨਹੀਂ ਕਿਹਾ ਜਾ ਸਕਦਾ। ਸੱਜਣਾ, ਦਰਖਤ ਤਾਂ ਸਿੰਮਲ ਦਾ ਵੀ ਬੜਾ ਸੋਹਣਾ ਹੈ, ਉੱਚਾ ਲੰਮਾ ਹੁੰਦਾ ਹੈ। ਸਿੰਮਲ ਦਰਖਤ ਦੇ ਫਲ ਤੇ ਫੁੱਲ ਦੇਖ ਕੇ ਤੋਤੇ ਧੋਖਾ ਖਾ ਜਾਂਦੇ ਹਨ, ਪਰ ਸੱਜਣਾ, ਸਿੰਮਲ ਦੇ ਫਲ ਉਹਨਾਂ ਦੇ ਕਿਸੇ ਕੰਮ ਨਹੀਂ ਆਉਂਦੇ, ਉਹਨਾਂ ਵਿੱਚ ਰੂਈ ਨੁਮਾ ਅੰਦਰ ਫੂਸ ਭਰਿਆ ਹੁੰਦਾ ਹੈ। ਜਿਵੇਂ ਤੇਰੇ ਪਹਿਰਾਵੇ ਵੱਲ ਵੇਖ ਕੇ ਲੋਕ ਧੋਖਾ ਖਾ ਕੇ ਤੇਰੇ ਜਾਲ ਅੰਦਰ ਫਸ ਜਾਂਦੇ ਹਨ। ਸੱਜਣਾ, ਵਿਚਾਰ ਕਰ, ਕਿਸੇ ਅੰਧੇ ਮਨੁੱਖ ਨੇ ਆਪਣੇ ਸਿਰ ਉੱਪਰ ਭਾਰੀ ਪੰਡ ਚੱਕੀ ਹੋਵੇ ਤੇ ਉਸਨੇ ਤੁਰਨਾ ਵੀ ਪਹਾੜੀ ਰਸਤੇ ਉੱਪਰ ਹੋਵੇ, ਰਸਤਾ ਵੀ ਬਹੁਤ ਲੰਮੇਰਾ ਹੋਵੇ, ਤੂੰ ਹੀ ਦੱਸ ਉਸਦੀ ਕੀ ਹਾਲਤ ਹੋਵੇਗੀ? ਅੱਖੀਂ ਦਿਸਦਾ ਨਹੀਂ, ਭਾਰ ਚੁੱਕਿਆ ਹੋਇਆ ਹੈ, ਕਿਵੇਂ ਉਹ ਆਪਣੀ ਮੰਜ਼ਿਲ ਉੱਪਰ ਪੁੱਜੇਗਾ? ਸੱਜਣਾ, ਤੂੰ ਵੀ ਆਪਣੇ ਅੰਦਰ ਵੱਲ ਝਾਤੀ ਮਾਰ, ਕਿਤੇ ਤੇਰਾ ਵੀ ਉਸ ਅੰਧੇ ਮਨੁੱਖ ਵਾਲਾ ਹੀ ਹਾਲ ਨਾ ਬਣ ਰਿਹਾ ਹੋਵੇ। ਗਿਆਨ ਵੈਰਾਗ ਦੇ ਨੇਤਰਾਂ ਤੋਂ ਵਿਹੂਣਾ ਤੂੰ ਅਗਿਆਨਤਾ ਅਧੀਨ ਬੇਅੰਤ ਪਾਪਾਂ ਦਾ ਬੋਝ ਚੁੱਕੀ ਜਾ ਰਿਹਾ ਹੈ। ਹੇ ਸੱਜਣਾ, ਦੁਨੀਆ ਦੀਆਂ ਖੁਸ਼ਾਮਦਾਂ, ਤੇਰੀਆਂ ਸਿਆਣਪਾਂ ਤੇ ਧਨ ਪਦਾਰਥ ਪਰਲੋਕ ਦੇ ਮਾਰਗ ਵਿੱਚ ਕਿਸੇ ਕੰਮ ਨਹੀਂ ਆਉਣੀਆਂ। ਜੇ ਮਾਇਆ ਮੋਹ ਦੇ ਬੰਧਨਾਂ ਤੋਂ ਛੁਟਕਾਰਾ ਪਾ ਕੇ ਪ੍ਰਭੂ ਦਰਗਾਹ ਵਿੱਚ ਸੁਰਖਰੂ ਮੁਖ ਲੈ ਕੇ ਜਾਣਾ ਚਾਹੁੰਦਾ ਹੈ, ਤਾਂ ਤੂੰ ਪਖੰਡ, ਪਾਪ ਤੇ ਵਿਖਾਵਾ ਛੱਡ ਕੇ ਪਰਮਾਤਮਾ ਦਾ ਨਾਮ ਜਪ, ਤੇਰਾ ਨਿਸਤਾਰਾ ਹੋਵੇਗਾ। ਸੱਜਣ ਨੇ ਸਾਰੇ ਸ਼ਬਦ ਨੂੰ ਇਕਾਗਰਚਿੱਤ ਹੋ ਕੇ ਬਹੁਤ ਧਿਆਨ ਨਾਲ ਸੁਣਿਆ ਤੇ ਸਤਿਗੁਰ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਉੱਪਰ ਆ ਢੱਠਾ ਤੇ ਕਹਿਣ ਲੱਗਾ, ਹੇ ਹੇ ਖੁਦਾ ਦੇ ਨੂਰ, ਤੁਸੀਂ ਇਹ ਸ਼ਬਦ ਨਹੀਂ ਗਾਇਆ, ਇਹ ਤਾਂ ਤੁਸੀਂ ਮੇਰੇ ਅੰਦਰ ਦੀ ਤਸਵੀਰ ਮੇਰੇ ਸਾਹਮਣੇ ਰੱਖ ਦਿੱਤੀ ਹੈ। ਵਾਕਿਆ ਮੇਰਾ ਜੀਵਨ ਇਹੋ ਜਿਹਾ ਦੋਗਲੇਪਨ ਵਾਲਾ ਹੀ ਹੈ। ਅੰਦਰੋਂ ਮੈਂ ਹੋਰ ਹਾਂ, ਬਾਹਰੋਂ ਵਿਖਾਵਾ ਮੈਂ ਕੁਝ ਹੋਰ ਕਰਦਾ ਹਾਂ। ਮੇਰੇ ਅੰਦਰ ਦੀ ਅਸਲੀਅਤ ਦਾ ਲੋਕਾਂ ਨੂੰ ਭਾਵੇਂ ਨਹੀਂ ਪਤਾ, ਪਰ ਤੁਸੀਂ ਜਾਣੀ ਜਾਣ ਹੋ। ਤੁਸੀਂ ਮੇਰੇ ਅੰਦਰਲੇ ਸ਼ਬਦ ਨੂੰ, ਮੇਰੇ ਅੰਦਰਲੇ ਨੂੰ ਸ਼ਬਦ ਰਾਹੀਂ ਮੂਰਤੀਮਾਨ ਕਰਕੇ ਮੈਨੂੰ ਤੁਸੀਂ ਮੇਰੇ ਅੰਦਰ ਦੀ ਤਸਵੀਰ ਵਿਖਾ ਦਿੱਤੀ ਹੈ। ਪਾਤਸ਼ਾਹ, ਮੇਰੇ ਗੁਨਾਹਾਂ ਨੂੰ ਮੈਂ ਸਵੀਕਾਰ ਕਰਦਾ ਹਾਂ, ਕਿਰਪਾ ਕਰਕੇ ਮੇਰਾ ਉਧਾਰ ਕਰ ਦੇਵੋ। ਸੰਗਤ ਜੀ, ਫਿਰ ਸਤਿਗੁਰਾਂ ਨੇ ਸੱਜਣ ਨੂੰ ਪਿਛਲੇ ਗੁਨਾਹਾਂ ਦਾ ਪਸ਼ਚਾਤਾਪ ਕਰਨ ਲਈ ਅਤੇ ਅਗਾਂਹ ਲਈ ਅਜਿਹੇ ਗੁਨਾਹਾਂ ਤੋਂ ਤੌਬਾ ਕਰਨ ਲਈ ਹੁਕਮ ਕੀਤਾ। ਨਾਲ ਹੀ ਸਤਿਗੁਰ ਜੀ ਨੇ ਹੁਕਮ ਕੀਤਾ, ਸੱਜਣਾ, ਜਿਨ੍ਹਾਂ ਦੇ ਨਾਂ ਪਤੇ ਯਾਦ ਹਨ, ਉਹਨਾਂ ਦੀ ਦੌਲਤ ਕਿਸੇ ਹੀਲੇ ਵਸੀਲੇ ਉਹਨਾਂ ਦੇ ਘਰੀਂ ਪਹੁੰਚਾ ਦੇ। ਜੋ ਬਚਦੀ ਮਾਇਆ ਹੈ, ਉਸ ਨਾਲ ਧਰਮਸਾਲ ਬਣਾ ਕੇ ਸੱਚੀ ਮੁੱਚੀ ਆਪ ਧਰਮ ਕਮਾ ਕੇ ਲੋਕਾਈ ਨੂੰ ਸੱਤ ਮਾਰਗ ਦਾ ਪਾਂਧੀ ਬਣਾ। ਉਹ ਸੱਜਣ ਜੋ ਠੱਗੀ ਤੇ ਦਗਾ ਕਰਕੇ ਲੋਕਾਂ ਨੂੰ ਮਾਰਦਾ ਸੀ, ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕ ਸ਼ਬਦ ਸੁਣ ਕੇ ਹੀ ਸਹੀ ਅਰਥਾਂ ਵਿੱਚ ਸੱਜਣ ਬਣ ਕੇ ਲੋਕਾਈ ਨਾਲ ਸੱਜਣਤਾਈ ਕਰਨ ਲੱਗ ਪਿਆ ਤੇ ਆਤਮਿਕ ਜੀ ਦਾਨ ਦੇਣ ਦਾ ਪ੍ਰਚਾਰਕ ਬਣਿਆ। ਇਸੇ ਤਰ੍ਹਾਂ ਸਤਿਗੁਰੂ ਨਾਨਕ ਪਾਤਸ਼ਾਹ ਜੀ ਸੰਸਾਰ ਦਾ ਕਲਿਆਣ ਕਰਨ ਕਰਦੇ ਕਰਦੇ ਢੱਕ ਪਰਗਣੇ ਪੁੱਜੇ। ਸੰਗਤ ਨੂੰ ਸੱਚ ਧਰਮ ਦਾ ਉਪਦੇਸ਼ ਦੇ ਕੇ ਸਿੱਧੇ ਰਸਤੇ ਪਾਇਆ। ਸਤਿਗੁਰਾਂ ਦੀ ਸੋਭਾ ਸੁਣ ਕੇ ਇੱਥੋਂ ਦਾ ਵਸਨੀਕ ਚੌਧਰੀ ਭੂਮੀਆ, ਜੋ ਇਲਾਕੇ ਵਿੱਚ ਚੌਧਰੀ ਤੇ ਚੋਰੀ ਦਾ ਕੰਮ ਕਰਦਾ ਤੇ ਕਰਵਾਉਂਦਾ ਸੀ, ਸਤਿਗੁਰਾਂ ਦੇ ਚਰਨਾਂ ਵਿੱਚ ਆ ਹਾਜ਼ਰ ਹੋਇਆ ਤੇ ਆਪਣੀ ਕਲਿਆਣ ਲਈ ਬੇਨਤੀ ਕੀਤੀ। ਸਤਿਗੁਰ ਜੀ ਨੇ ਚੋਰੀ ਛੱਡਣ ਵਾਸਤੇ ਕਿਹਾ। ਭੂਮੀਏ ਨੇ ਉੱਤਰ ਦਿੱਤਾ, ਪਾਤਸ਼ਾਹ, ਮੈਂ ਚੋਰੀ ਨਹੀਂ ਛੱਡ ਸਕਦਾ, ਇਹ ਮੇਰਾ ਜੱਦੀ ਪੁਸ਼ਤੀ ਕਿੱਤਾ ਹੈ। ਚੋਰੀ ਕਰਨ ਤੇ ਕਰਾਉਣ ਤੋਂ ਬਿਨਾਂ ਮੈਨੂੰ ਹੋਰ ਕੋਈ ਕੰਮ ਆਉਂਦਾ ਹੀ ਨਹੀਂ, ਗੁਜ਼ਾਰਾ ਕਿਵੇਂ ਚੱਲੇਗਾ? ਚੋਰੀ ਛੱਡਣ ਤੋਂ ਬਿਨਾਂ ਹੋਰ ਜੋ ਕੁਝ ਤੁਸੀਂ ਕਹੋਗੇ ਮੈਂ ਕਰਨ ਨੂੰ ਤਿਆਰ ਹਾਂ। ਪੂਰੇ ਵੈਦ ਸਤਿਗੁਰ ਜੀ ਨੇ ਭੂਮੀਏ ਨੂੰ ਉੱਪਰ ਉੱਤਰ ਦਿੱਤਾ, ਜੇ ਚੋਰੀ ਨਹੀਂ ਛੱਡ ਸਕਦਾ ਤਦ ਸਾਡੇ ਤਿੰਨ ਬਚਨ ਮੰਨ, ਤੇ ਤੇਰਾ ਕਲਿਆਣ ਹੋ ਜਾਵੇਗਾ। ਭੂਮੀਏ ਨੇ ਬੜੀ ਖੁਸ਼ੀ ਨਾਲ ਹਾਂ ਕੀਤੀ। ਸਤਿਗੁਰਾਂ ਹੁਕਮ ਕੀਤਾ, ਭੂਮੀਆ, ਸਭ ਤੋਂ ਪਹਿਲਾਂ ਝੂਠ ਨਾ ਬੋਲੀਂ, ਦੂਸਰੇ ਗਰੀਬ ਮਾਰ ਨਾ ਕਰੀਂ, ਤੀਸਰਾ ਲੂਣ ਖਾ ਕੇ ਹਰਾਮ ਨਾ ਕਰੀਂ। ਭੂਮੀਏ ਨੇ ਸੱਤ ਬਚਨ ਕਿਹਾ। ਭੂਮੀਏ ਨੇ ਸਤਿਗੁਰਾਂ ਦੇ ਤਿੰਨ ਬਚਨ ਸੁਣ ਕੇ ਉਹਨਾਂ ਦੀ ਕਮਾਈ ਕੀਤੀ। ਭੂਮੀਏ ਦਾ ਉਧਾਰ ਹੋਇਆ। ਭੂਮੀਏ ਦਾ ਉਧਾਰ ਹੀ ਨਹੀਂ ਹੋਇਆ, ਭੂਮੀਆ ਭਾਈ ਭੂਮੀਆ ਬਣ ਕੇ ਸਿੱਖੀ ਦਾ ਪ੍ਰਚਾਰ ਪ੍ਰਚਾਰਕ ਬਣਿਆ ਤੇ ਅਨੇਕਾਂ ਨੂੰ ਔਗਣਾਂ ਰਹਿਤ ਕਰਕੇ ਸੱਚੇ ਸੁੱਚੇ ਇਨਸਾਨ ਬਣਾਉਣ ਦਾ ਵਸੀਲਾ ਬਣਿਆ। ਭਾਈ ਭੂਮੀਏ ਦੀ ਦ੍ਰਿੜਤਾ ਤੇ ਕਰਨੀ ਵੇਖ ਕੇ ਰਾਜੇ ਨੇ ਉਸਨੂੰ ਆਪਣਾ ਸਲਾਹਕਾਰ ਵਜ਼ੀਰ ਥਾਪ ਦਿੱਤਾ ਤੇ ਭਾਈ ਭੂਮੀਏ ਦੀ ਸੰਗਤ ਕਰਕੇ ਰਾਜਾ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿੱਖ ਬਣ ਗਿਆ। ਸਿੱਖਿਆ ਸੁਣੀ ਸੱਜਣ ਨੇ, ਸਿੱਖਿਆ ਸੁਣੀ ਭੂਮੀਏ ਨੇ। ਸੁਣਨ ਦੀ ਬਰਕਤ ਨਾਲ ਚੋਰ ਸਾਧ ਬਣ ਗਿਆ, ਸੱਜਣ ਠੱਗ ਬਣ ਗਿਆ। ਸੋ ਲੋੜ ਹੈ ਸੁਣਨ ਦੀ। ਸਾਡਾ ਸੁਣਨਾ ਕਿਸੇ ਹੋਰ ਤਰ੍ਹਾਂ ਦਾ ਹੈ ਸੰਗਤ ਜੀ। ਅਸੀਂ ਗੁਰੂ ਦੇ ਹੁਕਮਾਂ ਨੂੰ ਪੜ੍ਹਦੇ ਵੀ ਹਾਂ, ਸੁਣਦੇ ਵੀ ਹਾਂ, ਪਰ ਕਰਦੇ ਫਿਰ ਆਪਣੀ ਮਰਜ਼ੀ। ਸਾਡੇ ਉੱਪਰ ਤਾਂ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਫਰਮਾਨ ਢੁਕਦਾ ਹੈ, ਕਹੇ ਪ੍ਰਭ ਅਵਰ ਅਵਰ ਕਿਛ ਕੀਜੈ, ਸਭ ਬਾਦ ਸਿਗਾਰ ਫੋਕਟ ਫੋਕਟਈਆ। ਸੰਗਤ ਜੀ, ਆਪਾਂ ਹਰ ਰੋਜ਼ ਪੜ੍ਹਦੇ ਹਾਂ, ਆਪੇ ਬੀਜ ਆਪੇ ਹੀ ਖਾਵੋ ਅਤੇ ਜਿਹਾ ਬੀਜੇ ਸੋ ਲੁਣੈ ਕਰਮਾ ਸੰਦੜਾ ਖੇਤ। ਪਰ ਕਰਮਾਂ ਦਾ ਬੀਜ ਬੀਜਣ ਵੇਲੇ ਆਪਾਂ ਇਸ ਦੇ ਉਲਟ ਕਰਦੇ ਹਾਂ। ਪੜ੍ਹਦੇ ਆਪਾਂ ਰੋਜ਼ ਹਾਂ, ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨ ਕੀਚਈ, ਦੇ ਲੰਬੀ ਨਦਰ ਨਿਹਾਲੀਐ। ਪਰ ਮਾੜਾ ਕਰਮ ਕਰਨ ਵੇਲੇ ਗੁਰੂ ਦੇ ਉਪਦੇਸ਼ ਨੂੰ ਭੁੱਲ ਜਾਂਦੇ ਹਾਂ। ਪੜ੍ਹਦੇ ਸੁਣਦੇ ਆਪਾਂ ਹਰ ਰੋਜ਼ ਹਾਂ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੰਗਤ ਜੀ, ਬਾਬਾ ਕਬੀਰ ਸਾਹਿਬ ਜੀ ਦਾ ਫਰਮਾਨ ਹੈ, ਕਬੀਰ ਏਕ ਘੜੀ ਆਧੀ ਕਰੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸਟੇ ਜੋ ਕੀਨੇ ਸੋ ਲਾਭ। ਕਿ ਆਪਾਂ ਸਤ ਸੰਗਤ ਕਰਨ ਲਈ ਸਮਾਂ ਕੱਢਦੇ ਹਾਂ? ਜੇ ਸਤ ਸੰਗਤ ਕਰਨ ਲਈ ਸਮਾਂ ਕੱਢਦੇ ਹਾਂ, ਵਡਭਾਗੀ ਬਣ ਕੇ ਲਾਹਾ ਖੱਟ ਰਹੇ ਹਾਂ। ਜੇ ਨਹੀਂ ਕੱਢਦੇ, ਫਿਰ ਸਾਡਾ ਪੜ੍ਹਿਆ ਸੁਣਿਆ ਕਿਸ ਕੰਮ? ਪਰ ਆਪਾਂ ਪੜ੍ਹਦੇ ਰੋਜ਼ ਹਾਂ ਕਿ ਪਰਾਇਆ ਹੱਕ ਖਾਣਾ ਮੁਸਲਮਾਨਾਂ ਲਈ ਸੂਰ ਖਾਣ ਤੇ ਹਿੰਦੂਆਂ ਲਈ ਗਊ ਖਾਣ ਦੇ ਬਰਾਬਰ ਹੈ। ਕੋਈ ਵਿਰਲਾ ਭਾਗਾਂ ਵਾਲਾ ਹੀ ਇਸ ਸੰਦੇਸ਼ ਉਪਦੇਸ਼ ਨੂੰ ਵਰਤੋਂ ਵਿੱਚ ਲਿਆਉਂਦਾ ਹੋਵੇਗਾ। ਸਾਹਿਬਾਂ ਦਾ ਹੁਕਮ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾ ਭਰੇ ਜਾ ਮੁਰਦਾਰ ਨਾ ਖਾਏ। ਪੜ੍ਹਦੇ ਕਿ ਆਪਾਂ ਆਪਣੇ ਜੀਵਨ ਦਾ ਲਕਸ਼ ਗੋਬਿੰਦ ਮਿਲਣ ਦਾ ਬਣਾਇਆ ਹੈ? ਸਾਰਾ ਦਿਨ ਤਾਂ ਆਪਾਂ ਮਾਇਆ ਨੂੰ ਇਕੱਤਰ ਕਰਨਾ ਅਤੇ ਆਪਣੇ ਜੀਵਨ ਦਾ ਮਨੋਰਥ ਬਣਾ ਰੱਖਿਆ ਹੈ, ਫਿਰ ਪੜ੍ਹਨ ਸੁਣਨ ਦਾ ਕੀ ਲਾਭ? ਭਾਵ ਅਨੇਕਾਂ ਗੁਰੂ ਸਿੱਖਿਆਵਾਂ ਆਪਾਂ ਹਰ ਰੋਜ਼ ਗੁਰਬਾਣੀ ਅੰਦਰ ਪੜ੍ਹਦੇ ਸੁਣਦੇ ਹਾਂ, ਪਰ ਜਿਵੇਂ ਥਿੰਦੇ ਘੜੇ ਉੱਪਰ ਪਾਣੀ ਪਾਈਏ, ਥੰਦਾ ਘੜਾ ਪਾਣੀ ਦਾ ਅਸਰ ਨਹੀਂ ਕਬੂਲਦਾ। ਜਿਵੇਂ ਪੱਥਰ ਦੇ ਉੱਤਰ ਉੱਪਰ ਪਾਣੀ ਦਾ ਅਸਰ ਨਹੀਂ ਹੁੰਦਾ, ਇੱਦਾਂ ਦਾ ਹੀ ਸਾਡਾ ਹਾਲ ਹੈ ਸੰਗਤ ਜੀ। ਅਸੀਂ ਇੱਕ ਕੰਨ ਵਿੱਚ ਦੀ ਸੁਣਦੇ ਹਾਂ ਤੇ ਸੁਖੈਣ ਹੀ ਦੂਸਰੇ ਕੰਨ ਵਿੱਚੋਂ ਬਾਹਰ ਕੱਢ ਦਿੰਦੇ ਹਾਂ। ਤਦ ਹੀ ਬਾਬਾ ਕਬੀਰ ਜੀ ਨੇ ਫਰਮਾਨ ਕੀਤਾ ਹੈ, ਕਬੀਰ ਸਾਚਾ ਸਤਿਗੁਰ ਕਿਆ ਕਰੈ ਜੋ ਸਿਖਾ ਮਹਿ ਚੂਕ, ਅੰਧੇ ਏਕ ਨਾ ਲਾਗਈ ਜਿਉ ਬਾਸ ਬਜਾਈਏ ਫੂਕ। ਕਾਰਨ ਕੀ ਹੈ? ਸਾਡੇ ਅੰਦਰ ਹੰਕਾਰ ਦੀ ਥੰਧਿਆਈ ਹੈ। ਗੁਰੂ ਉਪਦੇਸ਼ ਨੂੰ ਸਾਡੇ ਹਿਰਦੇ ਵਿੱਚ ਪ੍ਰਵੇਸ਼ ਨਹੀਂ ਹੋਣ ਦਿੰਦੀ। ਸਾਹਿਬਾਂ ਦਾ ਬਚਨ ਹੈ, ਅਹੰਬੁੱਧ ਮਨ ਧੂਰ ਥਿੰਦਾਈ। ਅਸੀਂ ਸੁਣਦੇ ਹੋਏ ਵੀ ਅਸੁਣੇ ਦੇ ਬਰਾਬਰ ਹਾਂ। ਹੇਠਲੇ ਦੁਨਿਆਵੀ ਪੱਧਰ ਦੀ ਹੀ ਆਪਾਂ ਵਿਚਾਰ ਕਰੀਏ, ਕੋਈ ਬਾਪ ਮੰਜੇ ਉੱਪਰ ਬੈਠਾ ਆਪਣੇ ਪੁੱਤਰ ਨੂੰ, ਨੂੰਹ ਨੂੰ ਆਵਾਜ਼ਾਂ ਮਾਰਦਾ ਹੈ, ਕਾਕਾ ਮੈਨੂੰ ਪਾਣੀ ਦਾ ਗਲਾਸ ਦਿਓ, ਮੈਨੂੰ ਤ੍ਰੇਹ ਲੱਗੀ ਹੈ, ਬੀਬਾ ਮੈਨੂੰ ਪਿਆਸ ਲੱਗੀ ਹੈ, ਜਲ ਛਕਾਓ। ਪੁੱਤਰ ਤੇ ਨੂੰਹ ਸੁਣਦੇ ਵੀ ਹਨ, ਪਰ ਪਿਓ ਨੂੰ ਕੋਈ ਪਾਣੀ ਦਾ ਗਲਾਸ ਦੇਣ ਨੂੰ ਤਿਆਰ ਨਹੀਂ ਹੈ। ਆਪਣੇ ਕੰਮਾਂ ਵਿੱਚ ਮਸਤ ਕੰਮ ਕਰੀ ਜਾਂਦੇ ਹਨ। ਅਜਿਹਾ ਸੁਣਨਾ ਕਿਸੇ ਅਰਥ ਨਹੀਂ। ਜੇ ਬਜ਼ੁਰਗ ਦੇ ਪਾਣੀ ਪੀਣ ਦੀ ਆਵਾਜ਼ ਸੁਣ ਕੇ ਪੁੱਤਰ ਜਾਂ ਨੂੰਹ ਉਸ ਬਾਪੂ ਨੂੰ ਪਾਣੀ ਦਾ ਗਲਾਸ ਦੇ ਦਿੰਦੇ, ਫਿਰ ਤਾਂ ਉਹਨਾਂ ਦਾ ਸੁਣਿਆ ਸਾਰਥਕ ਸੀ। ਜੇ ਬਾਪੂ ਦੀ ਆਵਾਜ਼ ਸੁਣ ਕੇ ਉਸ ਦੀ ਮੰਗ ਹੀ ਪੂਰੀ ਨਹੀਂ ਕੀਤੀ, ਫਿਰ ਬਾਪੂ ਦੀ ਆਵਾਜ਼ ਸੁਣੀ ਨਾ ਸੁਣੀ ਇੱਕ ਬਰਾਬਰ ਹੀ ਹੈ। ਸਗੋਂ ਸੁਣ ਕੇ ਅਣਸੁਣੀ ਕਰ ਦੇਣਾ ਦੂਹਰੇ ਪਾਪ ਦੇ ਭਾਗੀ ਬਣਨ ਵਾਲੀ ਗੱਲ ਹੈ ਸੰਗਤ ਜੀ। ਇਸੇ ਤਰ੍ਹਾਂ ਅਸੀਂ ਹਰ ਰੋਜ਼ ਗੁਰੂ ਉਪਦੇਸ਼ ਨੂੰ ਖੁਦ ਪੜ੍ਹਦੇ ਸੁਣਦੇ ਹਾਂ। ਸੰਗਤ ਵਿੱਚ ਬੈਠ ਕੇ ਵੀ ਗੁਰੂ ਉਪਦੇਸ਼ਾਂ ਨੂੰ ਮੁੜ-ਮੁੜ ਸੁਣਿਆ ਤੇ ਦੁਹਰਾਇਆ ਜਾਂਦਾ ਹੈ, ਪਰ ਗੁਰੂ ਉਪਦੇਸ਼ ਸਾਡੇ ਉੱਪਰਲੇ ਤਲ ਤੱਕ ਹੀ ਰਹਿ ਜਾਂਦੇ ਹਨ, ਜੋ ਸਾਡੇ ਉੱਪਰਲੇ ਤਲ ਤੋਂ ਛੇਤੀ ਹੀ ਸਾਡੀ ਸਮ੍ਰਿਤੀ ਵਿੱਚੋਂ ਨਿਕਲ ਜਾਂਦੇ ਹਨ। ਸਾਡੇ ਤਲਹੀਅਲ ਤੱਕ ਉਹ ਪੁੱਜਦੇ ਹੀ ਨਹੀਂ। ਤਲਹੀਅਲ ਤੱਕ ਪੁੱਜਣ ਲਈ ਅਸੀਂ ਬਾਰੰਬਾਰ ਗੁਰਬਾਣੀ ਦਾ ਪਾਠ ਤੇ ਵਿਚਾਰ ਕਰਨੀ ਹੈ। ਜਿਹੜੀ ਗੱਲ ਸਮ੍ਰਿਤੀ ਵਿੱਚੋਂ ਨਿਕਲ ਜਾਂਦੀ ਹੋਵੇ, ਉਸ ਨੂੰ ਬਾਰ-ਬਾਰ ਰਟਣ ਕਰਕੇ ਤਲਹੀਅਲ ਤੱਕ ਪਹੁੰਚਾਉਣੀ ਪੈਂਦੀ ਹੈ। ਬਾਰ-ਬਾਰ ਗੁਰੂ ਜੀ ਉਪਦੇਸ਼ ਨੂੰ ਪੜ੍ਹਦਿਆਂ ਸੁਣਦਿਆਂ ਇੱਕ ਦਿਨ ਕੋਈ ਨਾ ਕੋਈ ਗੁਰੂ ਸਿੱਖਿਆ ਸਾਡੇ ਹਿਰਦੇ ਅੰਦਰ ਵਸ ਜਾਵੇਗੀ। ਸੰਗਤ ਜੀ, ਅਸੀਂ ਉਸ ਗੁਰੂ ਉਪਦੇਸ਼ ਦੇ ਧਾਰਨੀ ਬਣ ਜਾਵਾਂਗੇ। ਫਿਰ ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ ਦੀ ਦਾਤ ਪ੍ਰਾਪਤ ਹੋ ਜਾਏਗੀ। ਉਪਰੰਤ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਉ ਦੀਆਂ ਦਾਤਾਂ ਗੁਰੂ ਚਰਨਾਂ ਵਿੱਚੋਂ ਪ੍ਰਾਪਤ ਹੋ ਜਾਣਗੀਆਂ। ਸੰਗਤ ਜੀ, ਬਾਬਾ ਜੀ ਨੇ ਗੁਰਬਾਣੀ ਬਾਰੰਬਾਰ ਕਿਉਂ ਪੜ੍ਹਨ ਦੇ ਸਿਧਾਂਤ ਨੂੰ ਸਪਸ਼ਟ ਕਰਨ ਵਾਸਤੇ ਇੱਕ ਸਧਾਰਨ ਜਿਹੀ ਉਦਾਹਰਨ ਦਿੱਤੀ। ਆਪ ਕਹਿਣ ਲੱਗੇ, ਆਪਾਂ ਸਾਰਿਆਂ ਦੇ ਜੀਵਨ ਵਿੱਚ ਕਿਤੇ ਨਾ ਕਿਤੇ ਇੱਕ ਘਟਨਾ ਜ਼ਰੂਰ ਘਟੀ ਹੋਵੇਗੀ ਜਾਂ ਆਪਾਂ ਵੇਖੀ ਹੋਵੇਗੀ। ਪੁਰਾਣੇ ਸਮੇਂ ਪਾਣੀ ਦੀ ਵਰਤੋਂ ਦਾ ਸਾਧਨ ਖੂਹ ਹੀ ਹੁੰਦੇ ਸਨ। ਖੂਹਾਂ ਵਿੱਚੋਂ ਪਾਣੀ ਬਾਹਰ ਕੱਢਣ ਵਾਸਤੇ ਹਰ ਮਨੁੱਖ ਡੋਲ ਜਾਂ ਬਾਲਟੀ ਦੇ ਹੈਂਡਲ ਨੂੰ ਰੱਸੀ ਬੰਨ੍ਹ ਕੇ ਖੂਹ ਵਿੱਚ ਸੁੱਟ ਦਿੰਦਾ ਸੀ। ਜਦੋਂ ਪਾਣੀ ਨਾਲ ਡੋਲ ਜਾਂ ਬਾਲਟੀ ਭਰ ਜਾਂਦੇ ਸੀ ਤਾਂ ਇੱਕ ਜਾਂ ਦੋ ਜਣੇ ਰਲ ਕੇ ਪਾਣੀ ਨਾਲ ਭਰੀ ਬਾਲਟੀ ਨੂੰ ਖੂਹ ਵਿੱਚੋਂ ਕੱਢਦੇ ਤੇ ਆਪਣੀ ਲੋੜ ਪੂਰੀ ਕਰਦੇ ਸਨ। ਕਈ ਵਾਰੀ ਰੱਸੀ ਮਾੜੀ ਹੋਣ ਕਾਰਨ ਲੱਜ ਟੁੱਟ ਕੇ ਖੂਹ ਡੋਲ ਖੂਹ 'ਚ ਡਿੱਗ ਜਾਂਦਾ ਤੇ ਚਿੱਕੜ ਵਿੱਚ ਫਸ ਜਾਂਦਾ। ਚਿੱਕੜ ਵਿੱਚ ਫਸੇ ਡੋਲ ਨੂੰ ਬਾਹਰ ਕੱਢਣ ਵਾਸਤੇ ਸਾਡੇ ਵੱਡਿਆਂ ਨੇ ਕੁੰਡਿਆਂ ਦੇ ਸਾਧਨ ਬਣਾਏ ਹੋਏ ਸਨ। ਉਸ ਕੁੰਡੇ ਦੀ ਪੱਤੀ ਇੱਕ ਮਜ਼ਬੂਤ ਰੱਸਾ ਬੰਨ੍ਹ ਕੇ ਸਿਆਣੇ ਬੰਦੇ ਉਸ ਲੋਹੇ ਦੇ ਕੁੰਡੇ ਨੂੰ ਖੂਹ ਵਿੱਚ ਸੁੱਟਦੇ ਤੇ ਸਾਰੇ ਖੂਹ ਵਿੱਚ ਥਾਂ ਪੁਰ ਥਾਂ ਫੇਰਿਆ ਜਾਂਦਾ। ਕਈ ਵਾਰੀ ਮੁੜ ਦੁਬਾਰਾ ਚਿੱਕੜ ਤੱਕ ਕੁੰਡਾ ਪਹੁੰਚਾਉਣ ਲਈ ਪਾਣੀ 'ਚੋਂ ਬਾਹਰ ਕੱਢ ਕੇ ਜ਼ੋਰ ਦੀ ਸੁੱਟਿਆ ਜਾਂਦਾ, ਜੋ ਹੇਠਾਂ ਚਿੱਕੜ ਵਿੱਚ ਚਲਾ ਜਾਂਦਾ। ਫਿਰ ਸਿਆਣੇ ਉਸ ਕੁੰਡੇ ਨੂੰ ਸਾਰੇ ਖੂਹ ਵਿੱਚ ਬਾਰ-ਬਾਰ ਫੇਰਦੇ। ਕਈ ਵਾਰ ਅੱਧਾ ਅੱਧਾ ਘੰਟਾ ਜਾਂ ਇਸ ਤੋਂ ਵੀ ਵੱਧ ਸਮਾਂ ਇਹ ਕਿਰਿਆ ਕਰਨੀ ਪੈਂਦੀ ਸੀ। ਬਾਰ-ਬਾਰ ਕੁੰਡੇ ਨੂੰ ਖੂਹ ਵਿੱਚ ਫੇਰਦਿਆਂ ਫੇਰਦਿਆਂ ਡੋਲ ਦੇ ਹੈਂਡਲ ਵਿੱਚ ਕੁੰਡੇ ਦੀ ਇੱਕ ਹੁੱਕ ਫਸ ਜਾਂਦੀ ਸੀ। ਜਦੋਂ ਇੱਕ ਹੁੱਕ ਵੀ ਡੋਲ ਦੇ ਹੈਂਡਲ ਵਿੱਚ ਫਸ ਜਾਵੇ, ਖੂਹ ਦੇ ਚਿੱਕੜ ਵਿੱਚ ਫਸੇ ਡੋਲ ਨੂੰ ਉਹ ਖੂਹ 'ਚੋਂ ਬਾਹਰ ਕੱਢਣ ਦਾ ਵਸੀਲਾ ਬਣਦੀ ਹੈ। ਜੇ ਇਹ ਤਰੀਕਾ ਨਾ ਅਪਣਾਇਆ ਜਾਵੇ, ਖੂਹ ਵਿੱਚ ਡਿੱਗਿਆ ਡੋਲ ਕਦੇ ਵੀ ਖੂਹ ਵਿੱਚੋਂ ਬਾਹਰ ਨਹੀਂ ਨਿਕਲ ਸਕਦਾ। ਸੰਗਤ ਜੀ, ਤਿਵੇਂ ਇਸੇ ਤਰ੍ਹਾਂ ਹੀ ਆਪਾਂ ਰੋਜ਼ ਵਾਰ-ਵਾਰ ਗੁਰਬਾਣੀ ਪੜ੍ਹਾਂਗੇ, ਨਿਤਨੇਮ ਕਰਾਂਗੇ ਤੇ ਸੁਣਾਂਗੇ। ਹਰ ਰੋਜ਼ ਬਾਣੀ ਪੜ੍ਹਦਿਆਂ, ਬਾਣੀ ਸੁਣਦਿਆਂ ਗੁਰੂ ਜੀ ਦੀ ਬਾਣੀ ਦੀ ਕੋਈ ਇੱਕ ਸਿੱਖਿਆ ਵੀ ਸਾਡੇ ਹਿਰਦੇ ਦੇ ਅੰਦਰ ਘਰ ਕਰ ਗਈ ਨਾ, ਸਾਡੀ ਆਤਮਾ ਜੋ ਪਾਣੀ ਪਾਵਕ ਤਿਨਹਿ ਕੀਆ ਪੰਕਜ ਮੋਹ ਪਗ ਨਹੀਂ ਚਾਲੇ ਦੇ ਅੰਦਰ ਫਸੀ ਹੋਈ ਹੈ। ਗੁਰਬਾਣੀ ਦੀ ਇੱਕ ਹੀ ਸਿੱਖਿਆ ਸੁਣ ਕੇ ਮੰਨ ਕੇ ਅੰਧਕੂਪ ਮਾਇਆ ਮਨ ਗਾਡਿਆ ਕਿਉ ਕਰ ਉਤਰੋ ਪਾਰ ਸੁਆਮੀ ਦੀ ਅਵਸਥਾ ਵਿੱਚ ਗ੍ਰਸੇ ਜੀਵ ਨੂੰ ਅੰਧ ਘੋਰ ਸੰਸਾਰ ਖੂਹ ਵਿੱਚੋਂ ਨਿਆਤ ਦਿਵਾਉਣ ਦਾ ਵਸੀਲਾ ਬਣੇਗੀ। ਸਤਿਗੁਰ ਅਰਜਨ ਦੇਵ ਜੀ ਮਹਾਰਾਜ ਜੀ ਦਾ ਫਰਮਾਨ ਹੈ, ਅੰਧਕੂਪ ਤੇ ਕਾਢੀਅਨ ਲੜ ਆਪ ਫੜਾਈ, ਨਾਨਕ ਬਖਸ਼ ਮਿਲਾਈਅਨ ਰੱਖੇ ਗਲ ਲਾਈ। ਅੱਗੋਂ ਗੁਰਮੁਖ ਜੀ ਕਹਿਣ ਲੱਗੇ, ਬਾਬਾ ਜੀ, ਇਹ ਜਿਹੜੀ ਮਿਸਾਲ ਜੋ ਤੁਸੀਂ ਖੂਹ ਵਿੱਚੋਂ ਕੁੰਡੇ ਨਾਲ ਡੋਲ ਕੱਢਣ ਤੇ ਦਿੱਤੀ ਹੈ, ਇਸ ਨੇ ਮੈਨੂੰ ਗੁਰਬਾਣੀ ਬਾਰ-ਬਾਰ ਕਿਉਂ ਪੜ੍ਹਨੀ ਹੈ, ਨਿਤਨੇਮ ਹਰ ਰੋਜ਼ ਕਿਉਂ ਕਰਨਾ ਹੈ, ਇਸ ਦੀ ਰਮਜ ਸਮਝਾ ਦਿੱਤੀ ਹੈ। ਹੁਣ ਨਿਤਨੇਮ ਤੇ ਕਰਨਾ ਹੀ ਹੈ, ਨਾਲ ਹੀ ਸਹਿਜ ਪਾਠ ਦੇ ਰੂਪ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਆਰੰਭ ਕਰਾਂਗਾ ਤੇ ਵਿਚਾਰ ਕਰ ਕਰਾਂਗਾ, ਪੜ੍ਹਾਂਗਾ ਤੇ ਸੁਣਾਂਗਾ। ਨਿੱਤ ਨਵੀਂ ਸਿੱਖਿਆ ਪੜ੍ਹਨ ਨਾਲ ਸ਼ਾਇਦ ਗੁਰੂ ਉਪਦੇਸ਼ ਦਾ ਕਿਤਨਾ ਮਾਤਰ ਮੇਰੇ ਹਿਰਦੇ ਵਿੱਚ ਵੀ ਵਸ ਜਾਵੇ ਤੇ ਮੈਂ ਵੀ ਗੁਰੂ ਕਿਰਪਾ ਦਾ ਪਾਤਰ ਬਣ ਜਾਵਾਂ। ਆਪਾਂ ਨੂੰ ਉੱਪਰਲੇ ਵਿਚਾਰ ਤੋਂ ਸਿੱਖਿਆ ਪ੍ਰਾਪਤ ਕਰਨ ਦੀ ਲੋੜ ਹੈ ਸੰਗਤ ਜੀ। ਪੜ੍ਹਿਆ ਸੁਣਿਆ ਉਸਦਾ ਹੀ ਸਫਲਾ ਹੈ ਜੋ ਸੁਣ ਕੇ ਆਪਣੇ ਹਿਰਦੇ ਅੰਦਰ ਵਸਾ ਲਵੇ, ਉਸ ਸਿੱਖਿਆ ਅਨੁਸਾਰ ਆਪਣਾ ਜੀਵਨ ਬਣਾ ਲੈਂਦਾ ਹੈ। ਸੋ ਸੰਗਤ ਜੀ, ਇਹ ਸਾਖੀ ਆਪਣੀ ਇੱਥੇ ਹੀ ਸਮਾਪਤ ਹੋ ਜਾ ਹੁੰਦੀ ਹੈ। ਸੰਗਤ ਜੀ, ਇਸ ਸਾਖੀ ਤੋਂ ਇਹੀ ਆਪਾਂ ਨੂੰ ਸਿੱਖਿਆ ਮਿਲਦੀ ਹੈ ਕਿ ਗੁਰਬਾਣੀ ਨੂੰ ਪੜ੍ਹੋ, ਵਿਚਾਰੋ, ਗੁਰਬਾਣੀ ਸਾਨੂੰ ਕੀ ਕਹਿ ਰਹੀ ਹੈ, ਸਤਿਗੁਰ ਪਾਤਸ਼ਾਹ ਸਾਨੂੰ ਕੀ ਸਮਝਾ ਰਹੇ ਹਨ ਅਤੇ ਉਹ ਸਿੱਖਿਆ ਨੂੰ ਆਪਣੇ ਅੰਦਰ ਧਾਰ ਲਵੋ, ਗੁਰਬਾਣੀ ਦੀ ਸਿੱਖਿਆ ਤੇ ਚੱਲੋ। ਸੰਗਤ ਜੀ, ਜੋ ਨਿੰਦਿਆ ਚੁਗਲੀ ਦੀ ਆਪਾਂ ਨੂੰ ਆਦਤ ਹੈ, ਮਾੜੇ ਕੰਮਾਂ ਦੀ ਆਦਤ ਹੈ, ਉਸ ਦਾ ਤਿਆਗ ਕਰੋ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦਾ ਓਟ ਆਸਰਾ ਲਵੋ। ਬਾਰ-ਬਾਰ ਗੁਰਬਾਣੀ ਪੜ੍ਹੋ, ਬੱਚਿਆਂ ਨੂੰ ਪੜ੍ਹਾਓ, ਗੁਰੂ ਘਰਾਂ ਦੇ ਦਰਸ਼ਨ ਕਰੋ, ਮਹਾਂਪੁਰਖਾਂ ਦੀ ਸੰਗਤ ਕਰੋ। ਸੰਗਤ ਜੀ, ਇਹ ਸਾਖੀ ਆਪ ਜੀ ਦੇ ਨਾਲ ਵਿਚਾਰ ਕਰਦਿਆਂ ਹੋਇਆਂ ਜੇ ਦਾਸ ਤੋਂ ਵੀ ਭੁੱਲ ਹੋ ਗਈ, ਦੋਵੇਂ ਹੱਥ ਜੋੜ ਕੇ ਆਪ ਜੀ ਤੋਂ ਮਾਫੀ ਮੰਗਦੇ ਹਾਂ। ਸੰਗਤ ਜੀ, ਗੁਰੂ ਜੀ ਕੀ ਪਿਆਰੀ ਸੰਗਤ ਬਖਸ਼ਣਹਾਰ ਹੈ, ਬਖਸ਼ਣਯੋਗ ਹੈ, ਮਾਫ ਕਰ ਦੇਣਾ ਸੰਗਤ ਜੀ। ਸਾਖੀ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਆਪਾਂ ਸਾਖੀ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।